ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, Shsg charitable ਸੰਸਥਾ ਮਦਨਹੇੜੀ ਖੜੇ ਆ। ਸਾਡੇ ਕੋਲ ਪੇਸ਼ੈਂਟ ਪੀਜੀਆਈ ਤੋਂ ਅਸੀਂ ਲੈ ਕੇ ਆਏ ਸੀ। ਤੁਸੀਂ ਸਭ ਨੇ ਵੀਡੀਓ ਦੇਖੀਆਂ ਹੋਣੀਆਂ। ਪੇਸ਼ੈਂਟ ਦੀ ਲੱਤ 'ਚ ਪੂਰੇ ਕੀੜੇ ਪਏ ਹੋਏ ਸੀ। ਬਹੁਤ ਹੀ ਜ਼ਿਆਦਾ ਬੁਰੇ ਹਾਲਾਤਾਂ 'ਚ ਆਪਾਂ ਇਹਨੂੰ ਲੈ ਕੇ ਆਏ ਸੀ। ਤਿੰਨ ਤੋਂ ਚਾਰ ਗ੍ਰਾਮ ਖੂਨ ਸੀ। ਆਪਾਂ ਬਹੁਤ ਕੋਸ਼ਿਸ਼ ਕਰੀ, ਪਰ ਅ, ਪੂਰਾ ਸੈਪਟੀਸੀਮੀਆ ਹੋ ਚੁੱਕਿਆ ਸੀ, ਪੂਰੀ ਜ਼ਿਆਦਾ ਇਨਫੈਕਸ਼ਨ ਹੋ ਚੁੱਕੀ ਸੀ, ਕੀੜੇ ਅ, ਲੱਤ ਨੂੰ ਖਾ ਚੁੱਕੇ ਸੀ। ਜ਼ਖਮ ਠੀਕ ਹੋ ਰਹੇ ਸੀ, ਪਰ ਪੇਸ਼ੈਂਟ ਦੀ ਬਾਡੀ ਰਿਸਪੌਂਸ ਨਹੀਂ ਕਰ ਰਹੀ। ਕਿਡਨੀ ਫੇਲਿਅਰ ਹੋ ਚੁੱਕਾ ਸੀ, ਅ, ਬਹੁਤ ਸਾਰੇ ਆਰਗਨ ਨਾ ਸਾਥ ਨਹੀਂ ਦੇ ਰਹੇ ਸੀ। ਪੇਸ਼ੈਂਟ ਬਹੁਤ ਪਹਿਲਾਂ ਹੀ ਅਨੰਦਪੁਰ ਸਾਹਿਬ ਤੋਂ ਬੁਰੇ ਹਾਲਾਤਾਂ 'ਚੋਂ ਰੈਫਰ ਹੋਇਆ ਸੀ ਚੰਡੀਗੜ੍ਹ। ਸੋ ਹੁਣ ਪੇਸ਼ੈਂਟ ਦੀ ਡੈਥ ਹੋ ਚੁੱਕੀ ਹੈ ਤੇ ਐਵੇਂ ਦੀ ਹਾਲਾਤਾਂ 'ਚ ਸਾਨੂੰ ਪੇਸ਼ੈਂਟ ਨੂੰ ਸਾਈਡ ਤੇ ਰੱਖਣਾ ਪਿਆ, ਕਿਉਂਕਿ ਸੈਕਿੰਡ ਬਿਲਡਿੰਗ ਹੈ ਜਿਹੜੀ, ਉਹ ਹਜੇ ਕੰਪਲੀਟ ਨਹੀਂ ਕੰਪਲੀਟ ਨਹੀਂ ਹੋਈ ਹੈ ਨਾ ਸੈਕਿੰਡ ਫਲੋਰ। ਉਹਦੇ ਲਈ ਸਾਨੂੰ ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ, ਕਿਉਂਕਿ ਸਾਡੇ ਕੋਲ ਜਗ੍ਹਾ ਦੀ ਬਹੁਤ ਕਮੀ ਆ। ਮ, ਜਦੋਂ ਪੇਸ਼ੈਂਟ ਐਵੇਂ ਦੀ ਕੰਡੀਸ਼ਨ 'ਚ ਹੁੰਦੇ ਆ ਤਾਂ ਅਸੀਂ ਉਹਨਾਂ ਨੂੰ ਕਿੱਥੇ ਰੱਖੀਏ? ਸੰਗਤ ਜੀ, ਸਰਵ ਹਿਊਮੈਨਿਟੀ ਸਰਵ ਗੋਡ ਚੈਰੀਟੇਬਲ ਸੰਸਥਾ ਨੂੰ ਤੁਹਾਡੇ ਸਹਿਯੋਗ ਦੀ ਬਹੁਤ ਜ਼ਰੂਰਤ ਹੈ, ਤਾਂ ਕਿ ਅਸੀਂ ਇਸ ਫਲੋਰ ਨੂੰ ਅ, ਆਪਣੇ ਵਾਰਡ ਕੰਪਲੀਟ ਕਰ ਸਕੀਏ, ਸਾਰਾ ਬਿਲਡਿੰਗ ਦੀ ਨਾ ਉਸਾਰੀ ਕਰ ਸਕੀਏ, ਤਾਂ ਜੋ ਜਿੰਨੇ ਵੀ ਸਾਡੇ ਕੋਲ ਅਲੀ ਜਿੰਨੇ ਵੀ ਸਾਡੇ ਕੋਲ ਹੋਰ ਪੇਸ਼ੈਂਟਸ ਨੇ, ਅ, ਜਿਨ੍ਹਾਂ ਤੱਕ ਅਸੀਂ ਹਜੇ ਬੈੱਡ ਨਾ ਹੋਣ ਕਰਕੇ ਅਸੀਂ ਨਹੀਂ ਪਹੁੰਚ ਕਰ ਸਕਦੇ, ਨਹੀਂ ਉਹਨਾਂ ਨੂੰ ਲਿਆ ਸਕਦੇ, ਤਾਂ ਜੋ ਅਸੀਂ ਜਲਦੀ ਤੋਂ ਜਲਦੀ ਉਹਨਾਂ ਨੂੰ ਲਿਆ ਕੇ ਟ੍ਰੀਟਮੈਂਟ ਸ਼ੁਰੂ ਕਰ ਸਕੀਏ, ਕਿਉਂਕਿ ਜਦੋਂ ਟ੍ਰੀਟਮੈਂਟ ਸ਼ੁਰੂ ਨਹੀਂ ਕਰ ਪਾਉਂਦੇ, ਪੇਸ਼ੈਂਟ ਹੀ ਸਾਡੇ ਕੋਲ ਲੇਟ ਪਹੁੰਚਦਾ, ਸਾਡੇ ਕੋਲ ਬੈੱਡ ਨਹੀਂ ਹੁੰਦੇ, ਤਾਂ ਇਸ ਕਰਕੇ ਹਨਾ ਅ, ਸਾਨੂੰ ਉਹ ਪੇਸ਼ੈਂਟ ਨੂੰ ਠੀਕ ਕਰਨ ਵਿੱਚ ਬਹੁਤ ਪ੍ਰੋਬਲਮ ਆਉਂਦੀ ਹੈ। ਉਹ ਪਹੁੰਚ ਨਹੀਂ ਪਾਉਂਦਾ, ਡੈਥ ਹੋ ਜਾਂਦੀ ਆ ਜਾਂ ਬੈੱਡ ਸੋਰ ਜ਼ਿਆਦਾ ਵੱਧ ਜਾਂਦੇ ਨੇ, ਤੇ ਪੇਸ਼ੈਂਟ ਲੰਬਾ ਟਾਈਮ ਲੰਬਾ ਟਾਈਮ ਹਨਾ ਘਰੇ ਰਹਿੰਦਾ ਤੇ ਉਹਨੂੰ ਸਹੀ ਟ੍ਰੀਟਮੈਂਟ ਨਹੀਂ ਮਿਲ- ਮਿਲ ਪਾਉਂਦਾ। ਤਾਂ ਜੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਪੇਸ਼ੈਂਟਸ ਤੱਕ ਸਾਡੀ ਵੀਡੀਓ ਪਹੁੰਚ ਪਹੁੰਚ ਸਕੇ, ਤੇ ਸਾਡੀ ਬਿਲਡਿੰਗ ਲਈ ਵੀ ਸਾਨੂੰ ਤੁਹਾਡੇ ਸਹਿਯੋਗ ਦੀ ਬਹੁਤ ਜ਼ਰੂਰਤ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।